ਦੀਆਂ ਔਰ ਓਮਾਨ ਦੀਆਂ, ਦੁਬਈ ਦੀਆਂ, ਸਾਊਦੀਆ ਵਰਗੇ ਮੁਲਕਾਂ ਦੀਆਂ, ਅਰੇਬਿਕ ਜਿਹੜੇ ਮੁਲਕ ਨੇ ਉਹਨਾਂ ਦੀਆਂ ਤੁਸੀਂ ਤੁਹਾਨੂੰ ਖੁਸ਼ਬੂਆਂ ਦੇਵਾਂਗੇ।
ਹਾਂਜੀ। ਹਾਂਜੀ।
ਜਿਵੇਂ ਕਿ ਸਾਡੇ ਕੋਲ ਇੱਕ ਸਪੈਸ਼ਲੀ ਇਤਰ, ਮੈਂ ਸਪੈਸ਼ਲ ਦੇਖੋ ਸਾਡੇ ਕੋਲ ਬਹੁਤ ਖੁਸ਼ਬੂਆਂ ਨੇ ਅਰੇਬਿਕ, ਉਹਨਾਂ ਵਿੱਚੋਂ ਇੱਕ ਸਪੈਸ਼ਲ ਖੁਸ਼ਬੂਆਂ ਕੱਢੀਆਂ ਨੇ, ਸਮਾਵਾਤ ਅਰੇਬਿਕ ਖੁਸ਼ਬੂ, ਅਲ ਕੁਦਸ ਓਮਾਨੀ ਖੁਸ਼ਬੂ, ਮੀਕਾਤ ਦੀ ਖੁਸ਼ਬੂ ਹੈ ਬਹੁਤ ਵਧੀਆ, ਔਰ ਇਹ ਹੈਗਾ ਊਦ ਅਸਵਦ।
ਓਕੇ ਓਕੇ okay okay okay. ਜੇ ਤੁਸੀਂ ਦੁਬਈ ਵਾਲੀ ਖੁਸ਼ਬੂ ਲੱਭ ਰਹੇ ਹੋ, ਦੁਬਈ ਵਾਲੇ ਇਤਰ ਲੱਭ ਰਹੇ ਹੋ, ਤਾਂ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਲੈ ਕੇ ਪਹੁੰਚੇ ਅੱਜ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਆਪਾਂ ਦੁਬਈ ਵਾਲੇ ਇਤਰ ਦਵਾਉਣੇ, ਦੁਬਈ ਵਾਲੀ ਖੁਸ਼ਬੂ ਤੁਹਾਨੂੰ ਦਵਾਉਣੀ ਹੈ, ਬਿਲਕੁਲ ਇਨ ਵਿਨ ਉਹੀ ਚੀਜ਼ ਹੋਊਗੀ ਤੇ ਸੌ ਪਰਸੈਂਟ ਓਰੀਜਨਲ ਹੋਊਗੀ। ਤੇ ਚੱਲਦੇ ਹਾਂ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰਾ ਵੀ ਕਿਵੇਂ ਜਿਹੜੇ ਇਹ ਇਤਰ ਤਿਆਰ ਕਰਦੇ ਨੇ, ਸਾਰੀ ਖੁਸ਼ਬੂ ਇਹਨਾਂ ਦੀ ਦਿਖਾਉਂਦੇ ਹਾਂ। ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਅਲਕਾਵਾ ਫਰੈਗਨੈਂਸ, ਇੱਥੇ ਅਰਬ ਦੇਸ਼ਾਂ ਦਾ ਇਤਰ ਖੁਸ਼ਬੂ ਮਿਲਦੀ ਆ। ਚੱਲਦੇ ਹਾਂ ਅੰਦਰ, ਤੇ ਅੰਦਰ ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਪ੍ਰੋਪਰ ਐਡਰੈਸ ਦੱਸਦਾ। ਬੱਸ ਸਟੈਂਡ ਤੋਂ ਕਾਲਜ ਰੋਡ ਦੇ ਉੱਪਰ ਇਹਨਾਂ ਦੀ ਸ਼ਾਪ ਆ, ਤੁਸੀਂ ਦੇਖ ਸਕਦੇ ਹੋ ਬੀਕਾਨੇਰ ਵਾਲੇ ਬਿਲਕੁਲ ਸਾਹਮਣੇ, ਇੱਧਰ ਬੀਕਾਨੇਰ ਵਾਲੇ ਤੇ ਇੱਧਰ ਆ ਅਲਕਾਵਾ ਫਰੈਗਨੈਂਸ। ਤੇ ਆਜੋ ਚੱਲਦੇ ਹਾਂ ਅੰਦਰ। ਲਓ ਜੀ, ਪਹੁੰਚ ਗਏ ਆਪਾਂ ਸ਼ਾਪ ਤੇ ਸ਼ਹਿਰ ਮਲੇਰਕੋਟਲੇ। ਕੀ ਹਾਲ ਆ ਵੀਰੇ?
ਬਹੁਤ ਵਧੀਆ ਜੀ, ਕੀ ਹਾਲ ਹੈ? ਤੁਸੀਂ ਠੀਕ?
ਹੋਰ ਸੁਣਾਓ? ਐਨ ਵਧੀਆ।
ਓਕੇ ਸਰ, ਅਸੀਂ ਗਰਮੀਆਂ ਵਾਸਤੇ ਬਹੁਤ ਵਧੀਆ ਵਧੀਆ ਊਦ ਤੇ ਇਤਰ ਲੈ ਕੇ ਆਏ ਹਾਂ, ਔਰ ਜਿਹੜੇ ਮੇਰੇ ਭਰਾ ਓਰੀਜਨਲ ਤੇ ਸੌ ਪਰਸੈਂਟ ਓਰੀਜਨਲ ਦੀ ਭਾਲ ਦੇ ਵਿੱਚ ਨੇ ਜਾਂ ਮਤਲਬ ਬਹੁਤ ਵਧੀਆ ਊਦ ਲਗਾਉਣਾ ਚਾਹੁੰਦੇ ਨੇ, ਤਾਂ ਅਸੀਂ ਕਹਾਂਗੇ ਵੀ ਸਾਡੇ ਕੋਲ ਆਓ, ਅਸੀਂ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਦੇ ਵਿੱਚ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਯਮਨ ਦੀਆਂ ਔਰ ਓਮਾਨ ਦੀਆਂ, ਦੁਬਈ ਦੀਆਂ, ਸਾਊਦੀਆ ਵਰਗੇ ਮੁਲਕਾਂ ਦੀਆਂ, ਅਰੇਬਿਕ ਜਿਹੜੇ ਮੁਲਕ ਨੇ ਉਹਨਾਂ ਦੀਆਂ ਤੁਸੀਂ ਤੁਹਾਨੂੰ ਖੁਸ਼ਬੂਆਂ ਦੇਵਾਂਗੇ।
ਕੀ ਨਵਾਂ ਲੈ ਕੇ ਆਏ ਫਿਰ ਅੱਜ? ਹਾਂਜੀ, ਠੀਕ ਆ ਜੀ। ਹਾਂਜੀ ਹਾਂਜੀ। ਓਕੇ ਸਰ। ਹਾਂਜੀ ਹਾਂਜੀ।
ਜਿਵੇਂ ਕਿ ਸਾਡੇ ਕੋਲ ਇੱਕ ਸਪੈਸ਼ਲੀ ਇਤਰ, ਮੈਂ ਸਪੈਸ਼ਲ ਦੇਖੋ ਸਾਡੇ ਕੋਲ ਬਹੁਤ ਖੁਸ਼ਬੂਆਂ ਨੇ ਅਰੇਬਿਕ, ਉਹਨਾਂ ਵਿੱਚੋਂ ਇੱਕ ਸਪੈਸ਼ਲ ਖੁਸ਼ਬੂਆਂ ਕੱਢੀਆਂ ਨੇ, ਸਮਾਵਾਤ ਅਰੇਬਿਕ ਖੁਸ਼ਬੂ, ਅਲ ਕੁਦਸ ਓਮਾਨੀ ਖੁਸ਼ਬੂ, ਮੀਕਾਤ ਦੀ ਖੁਸ਼ਬੂ ਹੈ ਬਹੁਤ ਵਧੀਆ, ਔਰ ਇਹ ਹੈਗਾ ਊਦ ਅਸਵਦ।
ਓਕੇ ਓਕੇ okay okay okay.
ਇਹਦੇ ਊਦ ਅਸਵਦ ਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਰਿਵਿਊ ਦਿੰਦਾ ਵੀ ਜਿਹੜੇ ਵੀ ਕਸਟਮਰ ਨੂੰ ਅਸੀਂ ਅੱਜ ਤੱਕ ਦਿੱਤਾ, ਨਾ ਕਿਸੇ ਦੀ ਕੋਈ ਕੰਪਲੇਂਟ ਆਈ ਆ, ਔਰ ਨਾ ਸਾਡੇ ਸਾਡੇ ਕੋਲ ਆ ਕੇ ਕਹਿੰਦੇ ਨੇ ਵੀ ਦੋ ਦੋ ਦਿਨ ਖੁਸ਼ਬੂ ਨਹੀਂ ਜਾਂਦੀ ਕੱਪੜਿਆਂ 'ਚੋਂ, ਤਿੰਨ ਤਿੰਨ ਦਿਨ।
ਠੀਕ ਆ। ਹਾਂਜੀ ਹਾਂਜੀ।
ਆਹ ਇਤਰ ਨੇ ਜਿਹੜੇ ਸਾਡੇ ਸਪੈਸ਼ਲਿਸਟ ਨੇ।
ਠੀਕ ਹੈ ਜੀ।
ਔਰ ਇੱਕ ਹੈ ਅਰੇਬੀਅਨ ਟੋਂਕਾ, ਇਹ ਤੁਸੀਂ ਸਰਚ ਵੀ ਕਰ ਸਕਦੇ ਹੋ, ਔਰ ਤੁਸੀਂ ਅਗਰ ਦੁਬਈ ਗਏ ਹੋ ਤਾਂ ਦੁਬਈ ਤੋਂ ਹੀ ਮਿਲਦਾ ਹੈ ਅਰੇਬੀਅਨ ਟੋਂਕਾ, ਔਰ ਆਪਣੇ ਕੋਲ ਓਰੀਜਨਲ ਦੇ ਵਿੱਚ ਮੌਜੂਦ ਹੈ ਜੀ।
ਹਾਂਜੀ ਹਾਂਜੀ। ਓਕੇ ਓਕੇ, ਠੀਕ ਹੈ ਜੀ। ਹਾਂ
ਔਰ ਇਸ ਦੇ ਨਾਲ ਆਪਣੇ ਕੋਲ ਫਰੈਂਚ ਖੁਸ਼ਬੂਆਂ ਨੇ, ਅੰਗਰੇਜ਼ੀ ਖੁਸ਼ਬੂਆਂ ਜਿਹਨੂੰ ਆਪਾਂ ਕਹਿ ਦਈਏ, ਜਿਵੇਂ ਕਿ ਅਕਵਾ ਦੀ ਜੀਓ ਹੋ ਗਈ, ਹੁਗੋ ਬੌਸ ਹੋ ਗਿਆ, ਅਜ਼ਾਰੋ ਦਾ ਮੋਸਟ ਵਾਂਟਡ, ਹਵਸ ਰਸਾਸੀ ਦਾ।
ਓਕੇ। ਹਾਂਜੀ ਹਾਂਜੀ।
ਇਹਨਾਂ ਤੋਂ ਆਪਾਂ ਹੁਣ ਇਸ ਵਕਤ ਇਤਰ ਨੇ ਇਹ, ਇਹਨਾਂ ਤੋਂ ਅਗਰ ਆਪਾਂ ਕੋਈ ਪਰਫਿਊਮ ਤਿਆਰ ਕਰਵਾਉਣਾ ਚਾਹੁੰਦਾ, ਇਸ ਨੂੰ ਆਪਾਂ ਪਰਫਿਊਮ ਵੀ ਤਿਆਰ ਕਰਕੇ ਦੇਵਾਂਗੇ ਜੀ।
ਓਕੇ, ਠੀਕ ਆ ਜੀ।
ਇਹਨਾਂ ਦੇ ਜਿਹੜੇ ਪਰਫਿਊਮ ਨੇ ਓਰੀਜਨਲ, ਜਿਹੜੀ ਕੰਪਨੀ ਦੇ ਪਰਫਿਊਮ ਬਣਾ ਕੇ ਦਿੰਦੇ ਨੇ, ਉਹ ਪੰਦਰਾਂ ਤੋਂ ਅਠਾਰਾਂ ਵੀਹ ਹਜ਼ਾਰ ਕੋਈ ਕਿੰਨੇ ਦਾ, ਆਪਾਂ ਸਿਰਫ ਤੁਹਾਨੂੰ ਇਹ ਅੱਠ ਸੌ ਤੋਂ ਹਜ਼ਾਰ ਦੇ ਵਿੱਚ ਵਿੱਚ ਤਿਆਰ ਕਰਕੇ ਦੇਵਾਂਗੇ।
ਹਾਂਜੀ। ਮੰਨ ਲਓ ਜਿਹੜੇ ਮਹਿੰਗੇ ਪਰਫਿਊਮ ਨੇ।
ਜਿਹੜੇ ਮਹਿੰਗੇ ਪਰਫਿਊਮ ਨੇ ਉਹ ਅਸੀਂ ਤੁਹਾਨੂੰ ਹਜ਼ਾਰ ਤੋਂ ਅੱਠ ਸੌ ਨੌ ਸੌ ਦੇ ਵਿੱਚ ਤਿਆਰ ਕਰਕੇ ਦੇਵਾਂਗੇ ਜੀ।
ਓਕੇ ਓਕੇ, ਠੀਕ ਹੈ।
ਔਰ ਇਸ ਦੇ ਨਾਲ ਨਾਲ ਇੱਧਰ ਆ ਦੁਬਈ ਦੇ ਆਪਣੇ ਕੋਲ ਪੈਕਿੰਗਾਂ ਪਈਆਂ ਨੇ, ਇਹ ਸਾਰੇ made in U A E ਦਾ ਮਾਰਕਾ ਲੱਗਿਆ ਹੋਇਆ, ਇਹ ਸਾਰੀਆਂ ਹੀ ਦੁਬਈ ਦੀਆਂ ਪੈਕਿੰਗਾਂ ਨੇ ਪਰਫਿਊਮ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਜਿਵੇਂ ਕਿ ਮਸਕ ਸਾਫੀ ਹੋ ਗਿਆ, ਔਰ ਫਿਊਜ਼ਨ ਹੋ ਗਿਆ, ਮਸਕ ਹੋ ਗਿਆ, ਅਮੋਜ ਅਲੂਦ ਹੋ ਗਿਆ, ਇਹ ਸਾਰੇ ਦੁਬਈ ਦੀਆਂ ਪੈਕਿੰਗਾਂ ਨੇ ਸਾਰੀਆਂ, ਇਹ ਮੇਡ ਇਨ ਯੂ ਏ ਈ ਦੇ ਮਾਰਕੇ ਦੇ ਨਾਲ ਲੱਗੀਆਂ ਹੋਈਆਂ।
ਹਾਂਜੀ ਹਾਂਜੀ। ਠੀਕ। ਓਕੇ।
ਤੇ ਹਾਂਜੀ।
ਔਰ ਜਿਹੜਾ ਵੀ ਆਪਣੇ ਦੋਸਤ ਨੇ, ਜਿਹੜੇ ਵੀ ਭਰਾ ਕੋਈ ਘਰ ਬੈਠੇ ਮੰਗਾਉਣਾ ਚਾਹੁੰਦੇ ਨੇ, ਆਪਾਂ ਸੇਮ ਪ੍ਰਾਈਸ ਦੇ ਉੱਪਰ ਇਹੀ ਚੀਜ਼ਾਂ ਘਰੇ ਬੈਠੇ ਡਿਲੀਵਰ ਕਰਾਂਗੇ ਜੀ।
ਹਾਂਜੀ। ਠੀਕ ਆ ਜੀ।
ਜਿਵੇਂ ਕਿ ਅਗਰ ਇਤਰ ਸਾਡੀ ਦੁਕਾਨ ਦੇ ਉੱਪਰ ਤਿੰਨ ਸੌ ਤੋਂ ਸਟਾਰਟ ਹੈ ਜੀ, ਤਿੰਨ ਸੌ ਔਰ ਚਾਰ ਸੌ ਤੋਂ ਸਟਾਰਟਿੰਗ ਆ।
ਓਕੇ। ਓਕੇ।
ਬਾਕੀ ਫਿਰ ਆਪਾਂ ਜਿੰਨੀ ਖੁਸ਼ਬੂ ਆਪਾਂ ਵਧੀਆ ਲਾਵਾਂਗੇ, ਉਸੇ ਤਰ੍ਹਾਂ ਦਾ ਫਿਰ ਰੇਟ ਹੈ ਜੀ, ਦੋ ਸੌ ਤਿੰਨ ਸੌ ਹੋਰ ਵੱਧ ਜਾਂਦਾ।
ਹੂੰ ਠੀਕ ਹੈ। ਠੀਕ ਹੈ ਜੀ।
ਔਰ ਜਿਹੜੇ ਭਰਾ ਉਰੇ ਆ ਕੇ ਲੈਣ, ਉਹ ਵੀ ਇਹੀ ਰੇਟ ਮਿਲੂਗਾ, ਔਰ ਅਗਰ ਘਰੇ ਬੈਠੇ ਮੰਗਾਉਣ, ਉੱਥੇ ਵੀ ਇਹੀ ਰੇਟ ਮਿਲੂਗਾ ਜੀ।
ਠੀਕ। ਠੀਕ ਹੈ ਜੀ।
ਡਿਲੀਵਰੀ ਚਾਰਜੇਸ ਕੁਛ ਨਹੀਂ ਲੱਗੇਗਾ। ਇਸੇ ਤਰ੍ਹਾਂ ਪਰਫਿਊਮ ਪਏ ਨੇ, all India, all world, all world, ਪੂਰੀ ਦੁਨੀਆ ਦੇ ਵਿੱਚ ਡਿਲੀਵਰੀ ਫ੍ਰੀ ਹੈ ਜੀ।
ਠੀਕ ਹੈ ਜੀ। ਆਲ ਇੰਡੀਆ ਜੀ, all India? All world, ਠੀਕ, ਆਲ ਵਰਲਡ ਆ ਜੀ।
ਬਸ ਸਾਡੇ ਕੋਲ ਉਹੀ ਰੇਟ ਤੁਹਾਨੂੰ ਉਰੇ ਮਿਲੂ, ਉਹੀ ਰੇਟ ਤੁਹਾਨੂੰ ਉੱਥੇ ਘਰੇ ਬੈਠੇ ਮਿਲੂਗਾ, ਜਿੱਥੇ ਮਰਜ਼ੀ ਮੰਗਵਾ ਲਓ ਜੀ।
ਲਓ ਜੀ, ਪੂਰੀ ਦੁਨੀਆ। ਠੀਕ। ਠੀਕ ਆ ਜੀ। Okay sir. ਹਾਂਜੀ।
ਔਰ ਸਰ ਇਹ ਸ਼ੀਸ਼ੀ ਹੈ ਜਿਹੜੀ, ਇਹ ਛੇ ਐਮ ਐਲ ਦੀ ਆ।
ਓਕੇ।
ਇਹ ਇਸ ਦਾ ਰੇਟ ਹੈ ਤਿੰਨ ਸੌ ਰੁਪਈਆ, ਸਿਰਫ ਤਿੰਨ ਸੌ, ਸਿਰਫ ਤਿੰਨ ਸੌ।
ਸਿਰਫ ਤਿੰਨ ਸੌ।
ਤੁਹਾਨੂੰ ਮਾਰਕੀਟ ਦੇ ਵਿੱਚੋਂ ਛੇ ਸੌ ਦੀ, ਪੰਜ ਸੌ ਦੀ ਮਿਲਦੀ ਆ, ਲੇਕਿਨ ਅਸੀਂ ਤੁਹਾਨੂੰ ਐਨ ਵਧੀਆ ਕੁਆਲਿਟੀ ਦੇ ਵਿੱਚ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਸਿਰਫ ਤਿੰਨ ਸੌ ਦੇ ਵਿੱਚ ਤਿਆਰ ਕਰਕੇ ਦੇਵਾਂਗੇ ਇਹ ਇਤਰ ਪਾ ਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ। ਤੇ ਇਹ ਹੁਣ ਤੁਸੀਂ ਕੀ ਕਰ ਰਹੇ ਹੋ ਜੀ?
ਸਰ ਇਹ ਪਰਫਿਊਮ ਤਿਆਰ ਕਰ ਰਹੇ ਹਾਂ, ਜਿਵੇਂ ਕਿ ਅੰਗਰੇਜ਼ੀ ਖੁਸ਼ਬੂਆਂ ਨੇ, ਜਿੰਨੀਆਂ ਵੀ ਫਰੈਂਚ ਖੁਸ਼ਬੂਆਂ ਨੇ, ਉਹਨਾਂ ਦੇ ਜਿਹੜੇ ਪਰਫਿਊਮ ਵੀਹ ਵੀਹ ਹਜ਼ਾਰ ਦੇ ਨੇ, ਅਠਾਰਾਂ ਅਠਾਰਾਂ ਹਜ਼ਾਰ ਦੇ ਨੇ, ਆਪਾਂ ਸਿਰਫ ਤੁਹਾਨੂੰ ਅੱਠ ਸੌ ਦੇ ਵਿੱਚ, ਹਜ਼ਾਰ ਰੁਪਏ ਦੇ ਵਿੱਚ ਤਿਆਰ ਕਰਕੇ ਦੇਵਾਂਗੇ ਜੀ।
ਓਕੇ। ਹਾਂਜੀ ਹਾਂਜੀ। ਇਹ ਮੰਨ ਲਓ ਹੁਣ ਪਰਫਿਊਮ ਤਿਆਰ ਹੋ ਰਿਹਾ।
ਬਿਲਕੁਲ ਸਰ, ਪਰਫਿਊਮ ਤਿਆਰ ਹੋਏਗਾ, ਆਹ ਬੋਟਲਾਂ ਦੇ ਵਿੱਚ ਪਾਇਆ ਜਾਊਗਾ।
ਮਤਲਬ ਕੋਈ। ਓਕੇ।
ਔਰ ਐਨ ਇਸੀ ਜਿਸ ਤਰ੍ਹਾਂ ਦੀ ਓਰੀਜਨਲ ਖੁਸ਼ਬੂ ਹੋਊਗੀ, ਤੁਹਾਡੇ ਕੋਲ ਓਰੀਜਨਲ ਹੈਗਾ ਤਾਂ ਅਸੀਂ ਤੁਹਾਨੂੰ ਸੇਮ ਖੁਸ਼ਬੂ ਤਿਆਰ ਕਰਕੇ ਦੇਵਾਂਗੇ ਜੀ, ਔਰ ਘਰ ਬੈਠੇ ਤੁਹਾਨੂੰ ਪਹੁੰਚਦਾ ਕਰਾਂਗੇ, ਬਿਲਕੁਲ ਡਿਲੀਵਰੀ ਫ੍ਰੀ ਦੇ ਉੱਪਰ, ਆਲ ਇੰਡੀਆ ਨਹੀਂ, ਆਲ ਵਰਲਡ।
ਹਾਂਜੀ। ਠੀਕ ਆ ਜੀ। ਓਕੇ। ਇੱਕ ਵਾਰ ਐਡਰੈਸ ਬੋਲ ਦਿਓ ਜੀ ਆਪਣਾ।
ਆਪਣਾ ਐਡਰੈਸ ਹੈਗਾ ਜੀ ਬੱਸ ਸਟੈਂਡ ਤੋਂ ਕਾਲਜ ਰੋਡ, ਬੀਕਾਨੇਰ ਮਠਾਈ ਇਹਨਾਂ ਦੇ ਬਿਲਕੁਲ ਸਾਹਮਣੇ, Malerkotla.
ਹਾਂਜੀ। ਲਓ ਜੀ, ਬੀਕਾਨੇਰ ਵਾਲਾ ਸਾਹਮਣੇ, ਉਹਦੇ ਸਾਹਮਣੇ।
ਬੀਕਾਨੇਰ ਵਾਲੇ ਬਿਲਕੁਲ ਆਪਣੇ ਸਾਹਮਣੇ ਨੇ ਜੀ, ਉਹਦੇ ਬਿਲਕੁਲ ਆਪੋਜ਼ਿਟ ਆਹਮਣੇ ਸਾਹਮਣੇ ਆਪਣੀ ਦੁਕਾਨ ਹੈ ਜੀ।
ਹਾਂਜੀ।
ਆਪਣਾ ਐਡਰੈਸ ਬਹੁਤ ਸੌਖਾ ਹੈ, ਜਿਵੇਂ ਕਿ ਬੱਸ ਸਟੈਂਡ ਤੋਂ ਕਾਲਜ ਰੋਡ, ਬੀਕਾਨੇਰ ਮਠਾਈ ਵਾਲੇ ਦੇ ਬਿਲਕੁਲ ਸਾਹਮਣੇ ਜੀ।
ਠੀਕ ਆ ਜੀ। ਹਾਂਜੀ। ਠੀਕ ਆ ਜੀ। ਤੇ ਆਹ ਡੱਬੇ 'ਚ ਕੀ ਪਿਆ ਬਾਈ?
ਇਹ ਡੱਬੀਆਂ ਦੇ ਵਿੱਚ ਸਾਰਾ ਦੁਬਈ ਦਾ ਬਖੂਰ ਪਿਆ, ਓਰੀਜਨਲ ਬਖੂਰ, ਜਿਹੜੇ ਦੁਬਈ ਦੇ ਸ਼ੇਖ ਲੋਕ ਨੇ ਉਹ ਇਸ ਨੂੰ ਯੂਜ਼ ਕਰਦੇ ਨੇ।
ਓਕੇ।
ਇਸ ਦੀ ਇੱਕ ਗੋਲੀ ਜਿਵੇਂ ਕਿ ਆਹ ਦੇਖੋ, ਇਹਦੇ ਵਿੱਚ ਇੱਕ ਗੋਲੀ ਹੈ, ਇਹ ਬਹੁਤ ਸੋਹਣੀ ਖੁਸ਼ਬੂ, ਫਰੈਗਰੈਂਸ ਹੈ ਇਸ, ਐ ਸਮਝ ਲਓ ਗੋਲੀ ਨਹੀਂ ਬਲਕਿ ਖੁਸ਼ਬੂ ਹੈ ਇਹ।
ਹਾਂਜੀ। ਹਾਂਜੀ। ਓਕੇ।
ਇਸ ਨੂੰ ਆਪਾਂ ਇਹਦੇ ਵਿੱਚ ਰੱਖਾਂਗੇ ਤਾਂ ਇਹਦੇ ਵਿੱਚ ਰੱਖ ਕੇ ਉੱਪਰ ਆਹ ਰੱਖ ਦਿਓ, ਇੰਨਾ ਸੋਹਣਾ ਧੂੰਆਂ ਨਿਕਲੂ ਇਹਦੇ ਵਿੱਚੋਂ ਖੁਸ਼ਬੂ ਵਾਲਾ, ਜਿਹੜੇ ਸੁਬਹ ਸੁਬਹ ਬੰਦੇ ਨੂੰ ਫਰੈਸ਼ ਕਰਨ ਵਾਲੀ ਚੀਜ਼ ਹੈ ਇੱਕ ਤਰ੍ਹਾਂ ਦੀ ਇਹ।
ਠੀਕ ਆ ਜੀ। ਓਕੇ।
ਬੰਦਾ ਸੁਬਹ ਨੂੰ ਨਹਾ ਕੇ ਨਿਕਲਦਾ ਤਾਂ ਇਹਦੇ ਮੂਹਰੇ ਚਲਾ ਕੇ ਮਾੜਾ ਚਿਰ ਖੜ੍ਹ ਜਾਵੇ ਪੰਜ ਮਿੰਟ, ਇਹ ਅੱਧਾ ਪੌਣਾ ਘੰਟਾ ਚੱਲੂਗੀ ਇੱਕ ਗੋਲੀ।
ਹਾਂਜੀ। ਠੀਕ ਹੈ। ਓਕੇ।
ਇਹਦੇ ਮੂਹਰੇ ਖੜ੍ਹ ਜਾਓ, ਇਹਦੀ ਖੁਸ਼ਬੂ ਆਪਣੇ ਅੰਦਰ ਰਚ ਜੂਗੀ ਜੀ।
ਠੀਕ ਆ ਜੀ। ਤੇ ਅੱਗੇ ਕੀ ਆ ਗਿਆ ਜੀ ਹੋਰ?
ਅੱਗੇ ਸਰ ਆਹ ਜਿਵੇਂ ਕਿ ਆਪਣੇ ਕੋਲ ਧੂਫਾਂ ਨੇ, ਇਹ ਇੱਕ ਤਾਂ ਧੂਫ ਹੁੰਦੀ ਆ ਜਿਹੜੀ ਰੇਹੜੀਆਂ ਰੂੜੀਆਂ 'ਤੇ ਲੱਗੀ ਹੁੰਦੀ ਆ, ਰੇਹੜੀਆਂ 'ਤੇ, ਦੁਕਾਨਾਂ 'ਤੇ, ਉਹ ਚੀਜ਼ ਨਹੀਂ ਹੈਗੀ।
ਓਕੇ। ਹਾਂਜੀ ਹਾਂਜੀ। ਓਕੇ।
ਬਹੁਤ ਸੋਹਣੀ ਖੁਸ਼ਬੂ ਵਾਲੀ ਇਤਰ ਤੇ ਊਦ ਤੋਂ ਤਿਆਰ ਹੋਈ ਹੋਈ ਧੂਫ ਹੈ ਇਹ।
ਠੀਕ ਆ ਜੀ।
ਜਿਵੇਂ ਕਿ ਆਹ ਹੋ ਗਈ ਮਸਕ ਅਬੀਅਜ਼, ਇੱਕ ਹੋ ਗਈ ਸੈਫਰਨ ਸੰਦਲ, ਇੱਕ ਹੋ ਗਈ ਅਰੇਬੀਅਨ ਊਦ।
ਓਕੇ। ਓਕੇ। ਓਕੇ।
ਅਸੀਂ ਤੁਹਾਨੂੰ ਇਹ ਮਤਲਬ ਇਸ ਤਰ੍ਹਾਂ ਦਵਾਂਗੇ ਅਸੀਂ ਤੁਹਾਨੂੰ, ਤਾਂ ਤੁਸੀਂ ਘਰ ਦੇ ਵਿੱਚ ਲਗਾ ਦੋਗੇ ਜਾਂ ਦੁਕਾਨ 'ਚ ਕਿਤੇ ਲਗਾ ਦੋਗੇ, ਖੁਸ਼ਬੂਆਂ ਖੁਸ਼ਬੂਆਂ ਐਨ ਪੂਰੀਆਂ ਫੈਲ ਜਾਣਗੀਆਂ ਬਾਹਰ ਤੱਕ, ਬਹੁਤ ਵਧੀਆ।
ਹਾਂਜੀ। ਠੀਕ ਆ ਜੀ।
ਔਰ ਇਸੀ ਤਰ੍ਹਾਂ ਇਸੀ ਤਰ੍ਹਾਂ ਇਹ ਅਗਰਬੱਤੀਆਂ ਨੇ, ਇਹ ਹੈਗੀ ਰੋਜ਼ ਊਦ ਮਸਕ, ਮਸਕ ਦਾ ਅਤਰ ਵੀ ਆਉਂਦਾ, ਰੋਜ਼ ਊਦ ਦਾ ਇਤਰ ਵੀ ਆਉਂਦਾ, ਮੁਖੱਲਤ ਇਸ ਦਾ ਵੀ ਉਤਰ ਆਉਂਦਾ।
ਇਹ ਅੱਗੇ ਆ ਕਿਹੜੀ ਆ ਗਈ ਜੀ? ਅਗਰਬੱਤੀ ਆ ਗਈ। ਠੀਕ ਆ ਜੀ। ਓਕੇ।
ਇਹਦੇ ਵਿੱਚ ਵੀ ਫਲੇਵਰ ਬਹੁਤ ਤਰ੍ਹਾਂ ਦੇ ਪਏ ਨੇ, ਦੇਖੋ ਮੈਂ ਤੁਹਾਨੂੰ ਸਾਰੇ ਨਹੀਂ ਦਿਖਾ ਸਕਦਾ ਵੀਡੀਓ 'ਚ, ਤੁਸੀਂ ਮਤਲਬ ਆਰਡਰ ਕਰੋ, ਸਿਰਫ ਸੌ ਰੁਪਏ ਦੇ ਵਿੱਚ ਹੈ ਜੀ ਆਹ ਚੀਜ਼।
ਓਕੇ। ਹਾਂ ਹਾਂਜੀ ਹਾਂਜੀ। ਠੀਕ ਹੈ ਜੀ।
ਆ ਵੀ ਸੌ ਰੁਪਏ ਦੀ ਹੈ ਜੀ, ਆ ਵੀ ਸੌ ਰੁਪਏ ਦੀ ਹੈ।
ਇਹ ਸਾਰੀ ਪੂਰੀ ਡੱਬੀ ਸੌ ਰੁਪਏ ਦੀ?
ਹਾਂ ਜੀ ਹਾਂ ਸਰ, ਪੂਰੀ ਡੱਬੀ ਸੌ ਰੁਪਏ ਦੀ। ਇਹਦੇ ਵਿੱਚ ਸਟਿਕਸ ਹੁੰਦੀਆਂ ਨੇ, ਉਹ 'ਚ ਸਟੈਂਡ ਆ ਛੋਟਾ ਜਿਹਾ, ਇਹਨੂੰ ਜਲਾ ਦਿਓ, ਇੱਕ ਅਗਰਬੱਤੀ, ਇੱਕ ਧੂਫ ਇਹ, ਇਹਦੀ ਇੱਕ ਸਟਿੱਕ ਅੱਧਾ ਪੌਣਾ ਘੰਟਾ ਚੱਲਦੀ ਹੈ ਔਰ ਫਰੈਗਰੈਂਸ ਬਹੁਤ ਸੋਹਣੀ ਨਿਕਲਦੀ ਹੈ।
ਲਓ ਜੀ, ਪੂਰੀ ਡੱਬੀ ਸੌ। ਓਕੇ ਓਕੇ ਓਕੇ। ਠੀਕ ਆ ਜੀ। ਲਓ ਜੀ, ਸੌ ਰੁਪਏ ਦੀ ਹੈ ਇਹ। ਬਾਕੀ ਪਰਫਿਊਮ ਹੋ ਗਏ ਨਾ, ਇਤਰ ਹੋ ਗਏ, ਤੁਹਾਨੂੰ ਬਹੁਤ ਸਾਰੀ ਮਿਲ ਜਾਣਗੇ, ਜਿਵੇਂ ਤੁਸੀਂ ਦੇਖ ਸਕਦੇ ਹੋ ਦੁਬਈ ਵਾਲੇ। ਤੇ ਬਾਕੀ ਜੇ ਤੁਹਾਡੀ ਵੀ ਕੋਈ ਰਿਕੁਆਇਰਮੈਂਟ ਆ, ਤੁਸੀਂ ਤਿਆਰ ਕਰਾਉਣਾ, ਉਹ ਵੀ ਬਾਈ ਤਿਆਰ ਕਰ ਦਿੰਦੇ ਹੋ ਨਾ? ਮੰਨ ਲਓ ਕੋਈ ਕਸਟਮਰ ਕਹਿੰਦਾ।
ਹਾਂਜੀ ਸਰ, ਜਿਹੜਾ ਕੁਛ ਤੁਸੀਂ ਸਰ ਸਾਨੂੰ ਆ ਕੇ ਦੱਸੋ, ਸਾਨੂੰ ਕਾਲ ਕਰੋ, ਤੁਹਾਡਾ ਸਕਰੀਨ ਤੇ ਨੰਬਰ ਸੋਲਾਂ ਚੱਲ ਰਿਹਾ ਸਾਡਾ, ਤੁਸੀਂ ਸਾਨੂੰ ਫੋਨ ਕਰੋ ਵੀ ਸਰ ਸਾਨੂੰ ਵਰਸਾਚੇ ਦਾ ਚਾਹੀਦਾ, ਅਸੀਂ ਤੁਹਾਨੂੰ ਭੇਜ ਭੇਜਾਂਗੇ ਘਰੇ ਜੀ ਬਣਾ ਕੇ ਸਿਰਫ ਹਜ਼ਾਰ ਰੁਪਏ ਦੇ ਵਿੱਚ।
ਓਕੇ। ਹਾਂਜੀ। ਓਕੇ। ਠੀਕ ਹੈ।
ਤੁਸੀਂ ਸਾਨੂੰ ਫੋਨ ਕਰੋ, ਸਰ ਸਾਨੂੰ ਗੁੱਚੀ ਫਲੋਰਾ ਚਾਹੀਦਾ, ਅਸੀਂ ਗੁੱਚੀ ਫਲੋਰਾ ਬਣਾ ਕੇ ਭੇਜਾਂਗੇ ਸਿਰਫ ਨੌ ਸੌ ਦੇ ਵਿੱਚ।
ਠੀਕ ਹੈ ਜੀ। ਓਕੇ।
ਕੋਈ ਅਰੇਬੀ
ਠੀਕ।
ਹਾਂ, ਕੋਈ ਅਰੈਬਿਕ ਖੁਸ਼ਬੂ ਆ, ਜਿਵੇਂ ਕਿ ਅਗਰ ਆਪਾਂ ਨਹੀਂ, ਚਲੋ ਮੇਰੇ ਭਰਾ ਅਰੈਬਿਕ ਖੁਸ਼ਬੂ ਲਾਉਣਾ ਚਾਹੁੰਦੇ ਨੇ
ਖੁਸ਼ਬੂਆਂ ਦਾ ਵੀਰੇ
ਹਾਂਜੀ।
ਔਰ ਸਰ ਕਹਿੰਦੇ ਨੇ ਵੀ ਸਾਨੂੰ ਇਤਰ ਇਤਰ ਨਹੀਂ ਚਾਹੀਦਾ, ਪਰਫਿਊਮ ਚਾਹੀਦਾ, ਉਹ ਵੀ ਅਰੈਬਿਕ, ਆਪਾਂ ਉਹਨਾਂ ਨੂੰ ਇਹੀ ਅਰੈਬਿਕ ਖੁਸ਼ਬੂ ਤੋਂ ਪਰਫਿਊਮ ਤਿਆਰ ਕਰਕੇ ਦੇਵਾਂਗੇ, ਉਹ ਵੀ ਇਸੀ ਰੇਟ ਦੇ ਵਿੱਚ, ਬਸ ਹਜ਼ਾਰ, ਗਿਆਰਾਂ ਬਾਰਾਂ ਸੌ।
ਓਕੇ। ਹਾਂਜੀ। ਠੀਕ ਹੈ।
ਅਰੈਬਿਕ ਖੁਸ਼ਬੂ ਦਾ ਥੋੜ੍ਹਾ ਸੌ ਰੁਪਈਆ ਜ਼ਿਆਦਾ ਹੈ, ਦੋ ਸੌ ਰੁਪਈਆ, ਲੇਕਿਨ ਜਿਹੜੀ ਫਰੈਂਚ ਖੁਸ਼ਬੂ ਆ ਉਹਦਾ ਹਜ਼ਾਰ ਸੌ ਰੁਪਈਆ ਘੱਟ ਆ,
ਠੀਕ ਹੈ ਜੀ।
ਅੱਠ ਸੌ ਹਜ਼ਾਰ ਦੇ ਵਿੱਚ ਵਿੱਚ।
ਠੀਕ ਆ।
ਅੱਠ ਸੌ ਹਜ਼ਾਰ ਰੁਪਏ ਦੇ ਵਿੱਚ ਵਿੱਚ। ਹਾਂ, ਕੋਈ ਚੱਕਰ ਸਰ, ਕਾਲ ਕਰੋ ਸਾਨੂੰ ਜ਼ਿਆਦਾ ਤੋਂ ਜ਼ਿਆਦਾ, ਸਾਡੀ ਵੀਡੀਓ ਸ਼ੇਅਰ ਕਰੋ ਅੱਗੇ।
ਠੀਕ ਆ, ਠੀਕ ਆ ਜੀ। ਅਤੇ ਕੁਆਲਿਟੀ ਮਿਲੂ, ਕੁਆਲਿਟੀ ਮਿਲੂ।
ਹਾਂਜੀ ਸਰ, ਕੁਆਲਿਟੀ ਦੀ ਸਾਡੀ
ਹਾਂ
ਕੁਆਲਿਟੀ ਦੀ ਸੌ ਪਰਸੈਂਟ ਸਾਡੀ ਗਾਰੰਟੀ ਹੈ
ਗਾਰੰਟੀ ਹੈ ਜੀ,
ਹਾਂ,
ਜੀ।
ਸੌ ਪਰਸੈਂਟ ਗਾਰੰਟੀ ਹੈ ਕੁਆਲਿਟੀ ਦੀ ਔਰ ਸਰ ਉਹਦੀ ਲਾਸਟਿੰਗ ਦੀ।
ਕੁਆਲਿਟੀ ਦੀ ਸੌ ਪਰਸੈਂਟ ਗਾਰੰਟੀ ਆ। ਬਾਕੀ ਲੱਗਿਆ ਦੱਸੂ ਵੀ ਹਾਂ ਚੀਜ਼ ਲੱਗੀ ਹੋਈ ਆ।
ਲੱਗਿਆ ਹੋਇਆ ਦੱਸੂ, ਅਗਰ ਤੁਸੀਂ ਚਾਰ ਬੰਦਿਆਂ ਦੇ ਖੜੇ ਹੋ ਤਾਂ ਰਿਵਿਊ ਆਪਾਂ ਨੂੰ ਇੱਥੇ ਪਤਾ ਲੱਗ ਜੂਗਾ ਵੀ ਯਾਰ ਬਹੁਤ ਵਧੀਆ ਫਰੈਗਰੈਂਸ ਆ।
ਹਾਂ ਹਾਂ ਹਾਂ, ਉਹੀ ਗੱਲ ਕਹਿਣਾ।
ਲੋਕ ਤੁਹਾਨੂੰ ਪੁੱਛਣਗੇ ਵੀ ਕੀ ਲੱਗਿਆ ਹੋਇਆ ਤੁਹਾਡੇ।
ਸਹੀ ਗੱਲ ਆ।
ਔਰ ਸਾਡੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਜੀ। ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ, thank you ਜੀ।
ਧੰਨਵਾਦ। ਹਾਂਜੀ, ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ 'ਚ ਇਤਰ, ਊਦ ਤੇ ਪਰਫਿਊਮ ਦੀ ਸ਼ੋਪ ਦੇ ਉੱਤੇ ਲੈ ਕੇ ਆਏ ਸੀ ਤੇ ਤੁਹਾਨੂੰ ਉੱਥੇ ਬਿਲਕੁਲ ਓਰੀਜਨਲ ਮਿਲ ਜੂਗਾ। ਬਾਕੀ ਜੇ ਤੁਸੀਂ ਘਰ ਬੈਠੇ ਮੰਗਾਉਣਾ ਕੋਈ ਵੀ, ਤੁਸੀਂ ਮਤਲਬ ਤਿਆਰ ਕਰਾ ਕੇ ਘਰ ਬੈਠੇ ਮੰਗਾਉਣਾ, ਉਹ ਵੀ ਮੰਗਾ ਸਕਦੇ ਹੋ। ਉਹਦੀ ਡਿਲੀਵਰੀ ਬਿਲਕੁਲ ਫ੍ਰੀ ਆ। ਜਿਹੜਾ ਤੁਹਾਨੂੰ ਸ਼ੋਪ 'ਤੇ ਪ੍ਰਾਈਜ਼ ਮਿਲਣਾ, ਉਹੀ ਤੁਹਾਨੂੰ ਔਨਲਾਈਨ ਮਿਲਣਾ। ਤੁਸੀਂ ਸ਼ੋਪ 'ਤੇ ਵਿਜ਼ਿਟ ਕਰ ਸਕਦੇ ਹੋ, ਔਨਲਾਈਨ ਮੰਗਾ ਸਕਦੇ ਹੋ। ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।